ਲੋਕ ਸਭਾ ਹਲਕਾ ਫਿਰੋਜ਼ਪੁਰ ਤੋਂ ਅਕਾਲੀ ਦਲ ਦੇ ਉਮੀਦਵਾਰ ਨਰਦੇਵ ਸਿੰਘ ਬੋਬੀ ਮਾਨ ਦੀ ਮੁਹਿੰਮ ਨੂੰ ਉਸ ਵੇਲੇ ਹੁਲਾਰਾ ਮਿਲਿਆ ਜਦ ਉਹਨਾਂ ਦੀ ਪਤਨੀ ਹਨੀ ਮਾਨ ਵੱਲੋਂ ਵਿਸ਼ੇਸ਼ ਤੌਰ ਤੇ ਸਰਹੱਦੀ ਪਿੰਡਾਂ ਵਿੱਚ ਦੌਰਾ ਕੀਤਾ ਗਿਆ। ਉਹਨਾਂ ਦੇ ਨਾਲ ਵਿਸ਼ੇਸ਼ ਤੌਰ ਤੇ ਪਰਮਜੀਤ ਸਿੰਘ ਵੈਰੜ, ਪ੍ਰਧਾਨ ਟਰੱਕ ਆਪਰੇਟਰ ਯੂਨੀਅਨ ਪੰਜਾਬ ਅਕਾਲੀ ਵਿੰਗ ਅਤੇ ਜਤਿੰਦਰ ਢਿੱਲੋਂ ਮੌਜੂਦ ਰਹੇ, ਜਿੱਥੇ ਬੋਲਦੇ ਹੋਏ ਕਿਹਾ ਗਿਆ ਕਿ ਸਰਹੱਦੀ ਪਿੰਡਾਂ ਦੀ ਨੁਹਾਰ ਹਮੇਸ਼ਾ ਬਾਦਲ ਸਰਕਾਰ ਵੇਲੇ ਹੀ ਬਦਲੀ ਹੈ। ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਅਤੇ ਫਿਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਦਿਸ਼ਾ ਨਿਰਦੇਸ਼ ਤੇ ਉਹਨਾਂ ਦੇ ਮਰਹੂਮ ਪਿਤਾ ਸਰਦਾਰ ਜੋਰਾ ਸਿੰਘ ਮਾਨ ਨੇ ਸਰਹੱਦੀ ਪਿੰਡਾਂ ਦੀ ਨੁਹਾਰ ਬਦਲੀ ਹੈ। ਚਾਹੇ ਦਰਿਆ ਦੇ ਉੱਤੇ ਪੁਲ ਬਣਾਉਣ ਦੀ ਗੱਲ ਹੋਵੇ, ਕੱਚੀਆਂ ਜ਼ਮੀਨਾਂ ਨੂੰ ਪੱਕਾ ਕਰਾਉਣ ਦੀ ਗੱਲ ਹੋਵੇ ਜਾਂ ਤਾਰਬੰਦੀ ਨੇੜੇ ਆ ਰਹੀਆਂ ਹੋਰ ਵੀ ਕੋਈ ਮੁਸ਼ਕਲਾਂ ਹੋਣ, ਹਰ ਵੇਲੇ ਅਕਾਲੀ ਦਲ ਹੀ ਸਰਹੱਦੀ ਪਿੰਡਾਂ ਦੇ ਲੋਕਾਂ ਦੇ ਕੰਮ ਆਇਆ ਹੈ। ਚਾਹੇ ਵਿਧਵਾ ਪੈਨਸ਼ਨ ਹੋਵੇ, ਚਾਹੇ ਸ਼ਗਨ ਸਕੀਮ ਹੋਵੇ, ਚਾਹੇ ਫ੍ਰੀ ਟਿਊਬਵੈੱਲਾਂ ਦੇ ਕੁਨੈਕਸ਼ਨ ਹੋਣ, ਚਾਹੇ ਬਿਜਲੀ ਦੇ ਬਿੱਲ ਮਾਫ ਕਰਨ ਦੀ ਗੱਲ ਹੋਵੇ, ਅਕਾਲੀ ਦਲ ਨੇ ਹਮੇਸ਼ਾ ਸਰਹੱਦ ਤੇ ਰਹਿੰਦੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਆਪਣੀਆਂ ਮੁਸ਼ਕਲਾਂ ਸਮਝ ਕੇ ਪਹਿਲ ਦੇ ਆਧਾਰ ਤੇ ਹੱਲ ਕੀਤਾ ਹੈ। ਅੱਜ ਉਹਨਾਂ ਦੀ ਧਰਮ ਪਤਨੀ ਹਨੀ ਮਾਨ ਵੱਲੋਂ ਦੌਰਾ ਕੀਤਾ ਗਿਆ, ਜਿੱਥੇ ਰੇਤੇ ਵਾਲੀ ਭੈਣੀ, ਝੰਗੜ ਭੈਣੀ, ਗੁਲਾਬਾ ਭੈਣੀ, ਗੱਟੀ ਨੰਬਰ 1, ਗੱਟੀ ਨੰਬਰ 2, ਗੱਟੀ ਨੰਬਰ 3 ਦੇ ਲੋਕਾਂ ਨੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ, ਉਹ ਇੱਕ ਵਾਰ ਜਿਤਾ ਕੇ ਬੋਬੀ ਮਾਨ ਨੂੰ ਸੰਸਦ ਵਿੱਚ ਭੇਜਣਗੇ ਅਤੇ ਸਰਦਾਰ ਜੋਰਾ ਸਿੰਘ ਮਾਨ ਦਾ ਕਰਜ਼ ਉਤਾਰਨਗੇ। ਹੋਰ ਕੀ ਕੁਝ ਹੋਇਆ, ਸਭ ਕੁਝ
ਜੈ ਸਿੰਘ ਜੀ।
ਕਿਹੜੇ ਪਿੰਡ ਦੇ ਰਹਿਣ ਵਾਲੇ?
ਝੰਗੜ ਭੈਣੀ।
ਵੋਟਾਂ ਆ ਗਈਆਂ ਤੁਹਾਡੇ ਘਰ ਦੇ ਵਿੱਚ ਅੱਜ।
ਹਾਂਜੀ।
ਕਿਹੜੇ ਕਿਹੜੇ ਉਮੀਦਵਾਰ ਦੇ ਵੋਟਾਂ ਮੰਗਣ ਆਏ ਨੇ?
ਤੁਸੀਂ ਜੀ, ਇਹ ਸਾਰੇ ਹੀ ਆਏ ਖੜੇ ਨੇ ਜੀ।
ਕਿਹੜੀ ਪਾਰਟੀ ਦੇ?
ਬਾਦਲ ਸਿੰਘ ਦੀ।
ਕੀ ਲੱਗਦਾ ਵੀ ਬਾਦਲ ਪਰਿਵਾਰ ਨੇ ਕੰਮ ਕੀਤੇ?
ਵਾਧੂ ਕੀਤੇ ਨੇ ਜੀ। ਬਾਦਲ ਸਾਹਿਬ ਨੇ ਕੰਮ ਕੀਤੇ ਨੇ ਤਾਂ ਸਾਡੇ ਘਰੇ ਦੋ ਦੋ ਟਰੈਕਟਰ ਖੜੇ ਨੇ, ਤਾਂ ਹੀ ਅਸੀਂ ਉਤਾਂ ਹੋਏ ਆ। ਪੱਕੀਆਂ ਬਣੀਆਂ ਨੇ ਤਾਂ ਵਾਹੀ ਹੋਣ ਲੱਗੀ ਹੈ, ਪੁਲ ਬਣਾ ਹੈ।
ਤੇ ਹੁਣ ਉਹਨਾਂ ਦੀ ਪਾਰਟੀ ਦੇ ਪਰਿਵਾਰ ਵਾਲੇ ਤੁਹਾਡੇ ਕੋਲ ਆਏ ਨੇ।
ਹਾਂਜੀ।
ਕੀ ਵਿਸ਼ਵਾਸ, ਕੀ ਦੁਬਾਰਾ ਵੋਟਾਂ ਪਾਓਗੇ ਉਹਨਾਂ ਨੂੰ?
ਪਾਵਾਂਗੇ ਜੀ, ਅਸੀਂ ਤਾਂ ਅੱਗੇ ਵੀ ਪਾ ਵੀ ਗਏ।
ਹੁਣ ਉਹਨਾਂ ਨੂੰ ਫਿਰ ਪਾਓਗੇ?
ਦੁਬਾਰਾ ਫਿਰ ਪਾਵਾਂਗੇ।
ਆਸੇ ਪਾਸੇ ਕੀ ਮਾਹੌਲ ਹੈ?
ਆਸੇ ਪਾਸੇ ਵੀ ਸਾਰਿਆਂ ਨੂੰ ਕਰਾਂਗੇ ਕਾਮਯਾਬ, ਜਿਹੜੇ ਨਹੀਂ ਵੀ ਮੰਨਦੇ ਉਹਨਾਂ ਨੂੰ ਵੀ ਤਿਆਰ ਕਰਾਂਗੇ।
ਵੋਟਾਂ ਤਕੜੀ ਨੂੰ ਪਾਓਗੇ?
ਹਾਂ, ਤਕੜੀ ਨੂੰ ਪਾਵਾਂਗੇ ਜੀ।
ਬੋਬੀ ਮਾਨ ਜੀ ਖੜੇ ਨੇ।
ਹਾਂਜੀ।
ਜੋਰਾ ਸਿੰਘ ਮਾਨ ਦੇ ਬੇਟੇ।
ਹਾਂਜੀ।
ਕੀ ਨਾਮ ਹੈ ਤੁਹਾਡਾ ਜੀ?
ਮਲਕੀਤ ਸਿੰਘ।
ਕਿਹੜੇ ਪਿੰਡ ਦੇ ਰਹਿਣ ਵਾਲੇ?
ਝੰਗੜ ਭੈਣੀ।
ਤੁਹਾਡੇ ਪਿੰਡ ਆਏ ਤੇ ਤੁਹਾਡੇ ਘਰ ਕੌਣ ਆਇਆ ਜੀ?
ਅੱਜ ਆਏ ਨੇ ਅਕਾਲੀ ਦਲ।
ਕੀ ਉਹਨਾਂ ਨੂੰ ਵੋਟਾਂ ਪਾਓਗੇ?
ਪਾਵਾਂਗੇ ਜੀ।
ਤੁਹਾਡੀਆਂ ਮੁਸ਼ਕਲਾਂ ਕਿਹੜੀ ਪਾਰਟੀ ਨੇ ਹੱਲ ਕੀਤੀਆਂ?
ਸਾਡੇ ਬਾਦਲ ਸਾਹਿਬ ਨੇ।
ਤੇ ਹੁਣ ਫਿਰ ਬਾਦਲ ਪਰਿਵਾਰ ਵੱਲੋਂ ਜੋਰਾ ਸਿੰਘ ਮਾਨ ਜੀ ਦੇ ਬੇਟੇ ਖੜੇ ਨੇ।
ਹਾਂਜੀ।
ਲੋਕ ਸਭਾ ਦੇ ਵਿੱਚ, ਹਾਂਜੀ। ਉਹਨਾਂ ਨੂੰ ਵੋਟਾਂ ਪਾ ਕੇ ਜਿਤਾਓਗੇ?
ਹਾਂਜੀ, ਹਾਂਜੀ, ਜਿਤਾਵਾਂਗੇ, ਜ਼ਰੂਰ ਜਿਤਾਵਾਂਗੇ ਜੀ।
ਤੇ ਕਈ ਬਾਕੀ ਪਾਰਟੀਆਂ ਜਿਵੇਂ ਝਾੜੂ ਹੈ, ਕਾਂਗਰਸ ਹੈ।
ਉਹਨਾਂ ਦਾ ਕੁਛ ਨਹੀਂ, ਉਹਨਾਂ ਦਾ ਕੰਮ ਹੀ ਨਹੀਂ ਕੀਤਾ ਕੋਈ ਵੀ, ਨਾ ਕਾਂਗਰਸ ਕੀਤਾ, ਨਾ ਝਾੜੂ ਵਾਲਿਆਂ ਕੀਤਾ। ਤੇ ਅਕਾਲੀ ਦਲ ਹੀ ਕਰ ਰਹੇ, ਅਕਾਲੀ ਦਲ ਨੂੰ ਹੀ ਪਾਵਾਂਗੇ ਵੋਟਾਂ। ਸਾਡੇ ਆਂਢ ਗੁਆਂਢ ਸਾਰੇ ਜਿੰਨੇ ਅਕਾਲੀ ਦਲ ਦੇ ਜ਼ੋਰ ਹੈ ਇੱਥੇ।
ਝੰਗੜ ਭੈਣੀ ਜੀ।
ਲੋਕਾਂ ਨੂੰ ਮਿਲ ਰਹੇ ਹੋ, ਕੀ ਆਸ਼ਵਾਸਨ ਮਿਲ ਰਿਹਾ?
ਨਹੀਂ, ਨਾਲ ਆ ਸਾਡੇ। ਮੈਂ ਪਹਿਲਾਂ ਵੀ ਇੱਥੇ ਪਿੰਡ ਚ ਆ ਕੇ ਗਈ ਆ, ਬਹੁਤ ਅੱਛਾ ਰਿਸਪਾਂਸ ਮਿਲ ਰਿਹਾ। ਹੁਣ ਵੀ ਇਹ ਭੈਣਾਂ ਬੀਬੀਆਂ ਖੜੀਆਂ, ਤੁਸੀਂ ਆਪ ਹੀ ਪੁੱਛ ਸਕਦੇ ਹੋ। ਹਾਂਜੀ, ਦੱਸੋ।
ਪਾਵਾਂਗੇ ਵੋਟਾਂ ਆਪਾਂ, ਹੋਰ ਕਿਹਦੇ ਪਾਵਾਂਗੇ?
ਤੱਕੜੀ ਨੂੰ ਪਾਉਣੀਆਂ ਵੋਟਾਂ।
ਤੱਕੜੀ ਨੂੰ ਪਾਵਾਂਗੇ।
ਸਰਦਾਰ ਜੋਰਾ ਸਿੰਘ ਮਾਨ ਨੇ ਆਪਣੇ ਕਿੰਨੇ ਕੰਮ ਕੀਤੇ, ਤੁਹਾਡਾ ਪੁਲ ਬਣਾ ਕੇ ਦਿੱਤਾ।
ਹਾਂਜੀ, ਬਾਦਲ ਸਾਹਿਬ ਨੇ ਜ਼ਮੀਨਾਂ ਪੱਕੀਆਂ ਕਰਾਈਆਂ ਸੀ।
ਕਰਾਈਆਂ ਨੇ, ਤੇ ਸਾਰਾ ਹੀ ਕੰਮ ਕੀਤਾ ਉਹਨੇ।
ਹਾਂਜੀ।
ਹਾਂ, ਤੇ ਹੁਣ ਇੱਕ ਵਾਰ ਜਿਹੜੇ ਬਣ ਜਾਂਦੇ ਨੇ ਨਾ, ਫਿਰ ਪਾਰਟੀਆਂ ਵਾਲੇ ਚੁਗਲੀਆਂ ਪਗੜੀ ਵਾਲੇ ਵੀ ਨੀ ਕੰਮ ਕਰਨ ਦਿੰਦੇ। ਮੈਂ ਤਾਂ ਨਹੀਂ ਖਰਾ ਉਹ ਤੇ ਕੰਮ ਕਰੇ ਜਿਹੜੇ ਕਿਸੇ ਦੀ ਨਾ ਸੁਣੇ।
ਨਹੀਂ, ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਸਿੱਧੇ ਹੀ ਆਇਓ ਸਹੇਲੇ ਵਾਲੇ, ਸਿੱਧੇ ਕੰਮ ਕਰਾਇਓ ਆਪਦੇ।
ਸਹੀ ਕੰਮ ਕਰੋ ਜਿਹੜਾ ਵੀ ਹੈਗਾ। ਸਿੱਧੇ। ਸਿੱਧਾ ਹੀ ਕਰਾਉਣਾ ਚਾਹੀਦਾ।
ਹਾਂ, ਕਿਸੇ ਵਿੱਚ ਪਾਉਣ ਦੀ ਲੋੜ ਨਹੀਂ, ਠੀਕ ਹੈ ਨਾ? ਚਲੋ ਨਾਰੇ ਲਾ ਦਿਓ ਹੁਣ ਵੀ ਪੂਰੇ ਵੀ ਅਸੀਂ ਵੋਟਾਂ ਪਾਵਾਂਗੇ ਤੱਕੜੀ ਨੂੰ।
ਪਾਵਾਂਗੇ।
ਹਾਂਜੀ।
ਫਿਕਰ ਨਾ ਕਰੋ, ਸਾਡਾ ਤਾਂ ਵੱਡ ਵਡੇਰਾ ਵੀ
ਲੋਕਾਂ ਨੇ ਕਿਸ ਕਿਸ ਤਰ੍ਹਾਂ ਦੀਆਂ ਕੋਈ ਮੁਸ਼ਕਲਾਂ ਦੱਸੀਆਂ ਜਾਂ ਬਾਦਲ ਪਰਿਵਾਰ ਜਾਂ ਜੋਰਾ ਸਿੰਘ ਮਾਨ ਪਰਿਵਾਰ ਨਾਲ ਜਿਹੜਾ ਪਰਿਵਾਰ ਦਾ ਮਿਲਨ ਦੱਸਿਆ, ਕਿਵੇਂ ਲੱਗਦਾ ਜੀ?
ਨਹੀਂ, ਉਹ ਕਹਿੰਦੇ ਮਾਨ ਪਰਿਵਾਰ ਨਾਲ ਸਾਡਾ ਕੋਈ ਗਿਲਾ ਨਹੀਂ ਗਾ ਤੇ ਸਾਡੇ ਦਾ ਜੋ ਪਹਿਲਾਂ ਮੌਜੂਦਾ ਸਰਕਾਰ ਆ, ਕਾਂਗਰਸ ਸਰਕਾਰ ਆ, ਬਾਦਲ ਸਾਹਿਬ ਨੇ ਜ਼ਮੀਨਾਂ ਪੱਕੀਆਂ ਕੀਤੀਆਂ ਸੀਗੀਆਂ, ਉਹ ਕਾਂਗਰਸ ਸਰਕਾਰ 'ਚ ਕੱਚੀਆਂ ਹੋ ਗਈਆਂ। ਹੁਣ ਇਹ ਕਹਿੰਦੇ ਸਾਡੇ ਕੋਠਿਆਂ ਦਾ ਕੰਮ ਹੈ ਤੇ ਹੁਣ ਫੰਡ ਆਏਗਾ ਐਮਪੀ ਕੋਟੇ 'ਚੋਂ, ਸਭ ਤੋਂ ਪਹਿਲਾਂ ਇਹਨਾਂ ਦੇ ਕੋਠੇ ਪੱਕੇ ਕਰਾਂਗੇ, ਜ਼ਮੀਨਾਂ ਪੱਕੀਆਂ ਕਰਾਂਗੇ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਉਹ ਰੈਲੀ 'ਚ ਕਹਿ ਕੇ ਗਏ ਆ ਵੀ ਅਸੀਂ ਸਭ ਤੋਂ ਪਹਿਲਾਂ ਬਾਰਡਰ ਏਰੀਏ ਦੇ ਕੰਮ ਕਰਨੇ ਆ, ਜ਼ਮੀਨਾਂ ਪੱਕੀਆਂ ਕਰਨੀਆਂ।
ਦਿੱਤਾ ਝਾੜੂ ਵਾਲੇ ਨੇ ਜੀ।
ਕੋਈ ਨਹੀਂ, ਕੁਛ ਵੀ ਕੋਈ ਨਹੀਂ ਮਿਲਿਆ।
ਹਾਂਜੀ, ਅਸੀਂ ਵਿਸ਼ਵਾਸ ਦਿਵਾਉਣੇ ਆ, ਵਿਸ਼ਵਾਸ ਦਿਵਾਉਣੇ ਆ, ਸਭ ਤੋਂ ਪਹਿਲਾਂ ਬਾਰਡਰ ਏਰੀਏ ਦੇ ਜੋ ਵੀ ਭੈਣ ਭਰਾਵਾਂ ਦੇ ਕੰਮ ਹੈ, ਪਹਿਲ ਦੇ ਆਧਾਰ ਤੇ ਕੰਮ
ਮਾਹੌਲ ਬਹੁਤ ਵਧੀਆ ਹੈ ਜੀ। ਬਾਰਡਰ ਦੇ ਲੋਕ ਦੋਵੇਂ ਹੱਥੀਂ ਉਡੀਕਦੇ ਪਏ ਸੀ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਕੀਤੇ ਕੰਮਾਂ ਨੂੰ ਯਾਦ ਕਰਦੇ ਨੇ। ਬਾਰਡਰ ਦੇ ਵਿੱਚ ਜਿੰਨੀਆਂ ਵੀ ਸੜਕਾਂ ਨੇ, ਉਹ ਪ੍ਰਕਾਸ਼ ਸਿੰਘ ਬਾਦਲ ਦੀ ਦੇਣ ਨੇ। ਜਿੰਨੇ ਫੋਕਲ ਪੁਆਇੰਟ ਨੇ, ਇੱਥੋਂ ਤੱਕ ਕਿ ਇਲੈਕਟ੍ਰੀਸਿਟੀ ਵੀ ਹੈ ਜਿਹੜੀ, ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਦੇਣ ਹੈ। ਇੱਥੋਂ ਦੀਆਂ ਫਸਲਾਂ ਜਿਹੜੀਆਂ ਨੇ, ਉਹ ਸਾਰੀਆਂ ਰੁੜ ਜਾਂਦੀਆਂ ਸੀਗੀਆਂ, ਬੇੜੀਆਂ ਤੇ ਲਿਜਾ ਕੇ ਟਰੈਕਟਰ ਲੱਦਣੇ ਪੈਂਦੇ ਸੀ। ਜਿਹੜੇ ਪੁਲ ਬਣਾਏ ਨੇ, ਜਿੰਨਾ ਵੀ ਕੰਮ ਕੀਤਾ, ਫੋਕਲ ਪੁਆਇੰਟ ਬਣਾਏ ਨੇ, ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਬਣਾਏ ਨੇ। ਔਰ ਖਾਸ ਗੱਲ ਇਹ ਆ ਵੀ ਹਰ ਪਿੰਡ, ਹਰ ਵਰਕਰ ਜਿਹੜਾ ਹੈ, ਉਹ ਸਰਦਾਰ ਜੋਰਾ ਸਿੰਘ ਮਾਨ ਨੂੰ ਯਾਦ ਕਰਦਾ ਹੈ ਕਿ ਮਾਨ ਸਾਹਿਬ ਨੇ ਜਿਹੜਾ ਬੜਾ ਧੜੱਲੇ ਨਾਲ ਕੰਮ ਕੀਤੇ ਨੇ ਔਰ ਵਰਕਰ ਦੀ ਬਾਂਹ ਘੁੱਟ ਕੇ ਫੜਦੇ ਸੀ। ਇਸ ਕਰਕੇ ਅੱਜ ਉਹ ਪਰਿਵਾਰ ਦੁਬਾਰਾ ਜਿਹੜਾ ਹੈ ਉਹ ਵੋਟਾਂ ਦੇ ਵਿੱਚ ਖੜਾ ਹੋ ਕੇ ਇਹਨਾਂ ਦੇ ਕੋਲ ਆਇਆ ਹੈ, ਤਾਂ ਬੜਾ ਉਤਸ਼ਾਹ ਹੈ ਜਿਹੜਾ ਲੋਕਾਂ ਦੇ ਵਿੱਚ ਕਿ ਅਸੀਂ ਮਾਨ ਪਰਿਵਾਰ ਨੂੰ ਵੋਟਾਂ ਪਾਉਣੀਆਂ ਨੇ, ਸ਼੍ਰੋਮਣੀ ਅਕਾਲੀ ਦਲ ਨੂੰ ਵੋਟਾਂ ਪਾਉਣੀਆਂ।
ਲੋਕ ਹੁਣ ਮੁਸ਼ਕਲਾਂ ਕੀ ਦੱਸ ਰਹੇ ਨੇ ਜੀ? ਮਾਨ ਪਰਿਵਾਰ ਤੇ ਜਾਣ ਤੋਂ ਬਾਅਦ ਹੁਣ ਕੀ ਮੁਸ਼ਕਲ ਦੱਸ ਰਹੇ ਨੇ, ਦੁਬਾਰਾ ਮਾਨ ਪਰਿਵਾਰ ਤੇ ਆਏ?
ਦੇਖੋ, ਬੜੀਆਂ ਮੁਸ਼ਕਲਾਂ ਨੇ। ਜਿਸ ਤਰ੍ਹਾਂ ਇਹ ਸਰਕਾਰ ਦੀ ਗੱਲ ਕਰ ਲਈਏ, ਇੱਥੇ ਪਾਣੀ ਆਇਆ, ਸਾਰੀਆਂ ਫਸਲਾਂ ਰੁੜ ਗਈਆਂ ਔਰ ਤਕਰੀਬਨ 1-1 ਫੁੱਟ ਮਿੱਟੀ ਜਿਹੜੀ ਏ ਉਹ ਖੇਤਾਂ ਦੇ ਵਿੱਚ ਦਰਿਆ ਦੀ ਚੜ੍ਹ ਗਈ ਔਰ ਕੋਈ ਵੀ ਸਰਕਾਰ ਦਾ ਨੁਮਾਇੰਦਾ ਜਿਹੜਾ ਹੈ ਜਾਂ ਪ੍ਰਸ਼ਾਸਨ ਨੇ ਇਹਨਾਂ ਦੀ ਹੈਲਪ ਨਹੀਂ ਕੀਤੀ। ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜਾ ਹੈ ਉਹ ਬੇੜਾ ਲੈ ਕੇ ਇੱਥੇ ਪਹੁੰਚੇ, ਇਹਨਾਂ ਨੂੰ ਬੇੜੇ ਪ੍ਰੋਵਾਈਡ ਕੀਤੇ ਗਏ। ਜਦੋਂ ਸ਼੍ਰੋਮਣੀ ਅਕਾਲੀ ਦਲ ਦਾ ਟਾਈਮ ਸੀਗਾ, ਉਦੋਂ ਇਹਨਾਂ ਨੂੰ ਜੇ ਕੋਈ ਨੁਕਸਾਨ ਹੁੰਦਾ ਸੀ ਤਾਂ ਉਹਦਾ ਮੁਆਵਜ਼ਾ ਦਿੱਤਾ ਜਾਂਦਾ ਸੀਗਾ। ਕਿਸੇ ਵੀ ਤਰ੍ਹਾਂ ਦਾ ਕੋਈ ਮੁਆਵਜ਼ਾ ਇਹਨਾਂ ਨੂੰ ਨਹੀਂ ਮਿਲਿਆ ਹੈ। ਸਾਰਿਆਂ ਤੋਂ ਵੱਡੀ ਗੱਲ ਹੈ ਕਿ ਲਾਈਟ ਜਿਹੜੀ ਉਹ ਸਰਪਲਸ ਸੀਗੀ, ਹੁਣ ਲਾਈਟ ਦੇ ਬਹੁਤ ਵੱਡੇ ਕੱਟ ਲੱਗ ਰਹੇ ਨੇ। ਕੋਈ ਵੀ ਕੰਮ ਜਿਹੜਾ ਹੈ ਉਹ ਨਹੀਂ ਹੋ ਰਿਹਾ। ਸਾਰਿਆਂ ਤੋਂ ਵੱਡੀ ਗੱਲ ਜਿਹੜੀ ਇਹ ਗੁੰਡਾਗਰਦੀ, ਲੁੱਟਾਂ ਖੋਹਾਂ ਜਿਹੜੀਆਂ ਨੇ ਉਹ ਬਹੁਤ ਵੱਧ ਗਈਆਂ ਨੇ, ਉਹਦੇ ਤੋਂ ਸਾਰੀ ਪਬਲਿਕ ਜਿਹੜੀ ਉਹ ਪਰੇਸ਼ਾਨ ਹੈ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।